ਤੇ ਤਕਰੀਬਨ ਤਕਰੀਬਨ ਸਾਡੇ ਚਾਰ ਤੋਂ ਪੰਜ ਹਜ਼ਾਰ ਜਿਹੜਾ ਮੈਂਬਰ ਹੈ ਔਰ ਇੱਕ ਸੌ ਸੱਠ ਕਲੱਬਾਂ
ਲੰਘ ਲੈਂਦਾ ਜੀ ਮਾੜਾ ਜਿਹਾ, ਪਿੱਛੇ ਟ੍ਰੈਫਿਕ ਜਾਮ ਹੋ ਗਿਆ।
ਅ, ਅਸੀਂ ਵੀ ਉਸ ਪਰਿਵਾਰ ਚੋਂ ਛੋਟੇ ਜਿਹੇ ਵੀ ਜੁੜੇ ਹੋਏ ਨੇ ਨਾਲ ਤੇ ਲੇਕਿਨ ਜੋ ਬਾਬਾ ਜੀ ਦੀ ਕਿਰਪਾ ਹੈ, ਉਹ ਮਾਤਾ ਜੀ ਦੀ ਕਿਰਪਾ, ਔਰ ਜਿਸ ਜਗ੍ਹਾ ਤੇ ਅਸੀਂ ਆਪਣੇ ਮਨ ਤੋਂ ਚੱਲੀਏ ਔਰ ਆਪਣੇ ਮਨ ਤੋਂ ਮੰਨੀਏ ਕਿ ਇਹ ਇਹ ਮਾਈ ਬਾਬਾ ਹੈ, ਫਿਰ ਉਹਨਾਂ ਦਾ ਕੰਮ ਹੈ। ਰੱਬ ਨੇ ਵੀ ਸਾਡੇ ਉਦੋਂ ਅਸੀਂ ਮੰਨਦੇ ਦੁਨੀਆ ਨੂੰ ਛੋਟੀ ਗੱਲ, ਲੇਕਿਨ ਇਤਨੀ ਸੱਚੀ ਗੱਲ ਹੈ ਕਿ ਜਿੱਥੇ ਤੁਹਾਨੂੰ ਕਿਤੇ ਆਵਾਜ਼ ਆਈ, ਜਿੱਥੇ ਤੁਹਾਨੂੰ ਲੱਗਾ ਕਿ ਅਸੀਂ ਬੁਲਾਉਂਦੇ ਆ,
ਹੋ ਜਾ ਅੱਧੇ ਥੜੀ ਉੱਤੇ ਚੜ੍ਹ ਜਾਓ ਭਾਜੀ।
ਆਓ ਜੀ, ਇੱਧਰ ਆ ਜਾਓ ਸਾਹਮਣੇ। ਚਲੋ ਚਲੋ ਚਲੋ। ਔਰ ਇਹ ਜਿੰਨੇ ਵੀ ਸਾਡੇ ਦੋਸਤ, ਸਾਡੇ ਵੱਡੇ ਵੱਡੇ ਬਾਹਾਂ ਨੇ ਜੋ ਹਮੇਸ਼ਾ ਸਾਡੇ ਚੱਲਦੇ ਨੇ, ਜਿੱਥੇ ਸਾਡੇ ਕੋਲ ਇਹ
ਸਾਰਿਆਂ ਦੇ ਇੱਥੇ ਆਉਂਦੇ, thank you, ਧੰਨਵਾਦ ਜੀ। ਸਾਰੇ ਇੱਕ ਸਾਹਿਬ ਜਿਹਦੇ ਨਾਲ ਆਏ, ਕੋਈ ਭਰਾ ਨਾਲ, ਜਿਹਨੇ ਭਰਾ ਆਪਣੇ ਨਾਲ ਆਏ ਜੀ, ਔਰ ਸਾਡੇ ਐਮਸੀ ਸਾਹਿਬ, ਸਾਡੇ ਪ੍ਰਧਾਨ ਜੀ ਚੰਦਰ ਸੇਠ ਜੀ। ਸਾਡਾ ਇਹ ਨੱਬੇ ਵਾਰ ਰਾਸ਼ਨ ਵੰਡ ਸਮਾਰੋਹ ਸਮਾਗਮ ਜਿਹੜਾ ਜੀ ਅੱਜ ਕਰਾ ਰਹੇ ਆ ਲਗਾਤਾਰ। ਸਾਰਾ ਸਾਡਾ ਸਹਿਯੋਗ ਸਾਨੂੰ ਕਹਿੰਦੇ ਸਾਰੇ ਮੇਰੇ ਭਰਾ ਹੈਗੇ ਸਾਡੇ, ਅਹ ਇੱਧਰ ਆਓ ਜੀ, ਧਰਮਪਾਲ ਨੇਚਰ ਜੀ ਹਮੇਸ਼ਾ ਮੇਰੇ ਨਾਲ ਖੜੇ, ਬਾਬਾ ਬਾਲਕ ਸੇਵਾ ਸੰਮਤੀ ਵੱਲੋਂ ਵੀ ਤੇ ਸਾਡੇ ਸਰਪ੍ਰਸਤ ਮੰਦਰ ਵੱਲੋਂ ਪੂਰਾ ਸਹਿਯੋਗ ਆ, ਮੇਰੇ ਭਰਾਵਾਂ ਦਾ ਸਹਿਯੋਗ ਆ। ਇੱਕ ਤਾਂ ਅਸੀਂ ਸੋਚਿਆ ਵੀ ਕੰਮ ਕਰਨਾ ਜੀ, ਸਮਾਜ ਸੇਵਾ ਕਰਨੀ, ਰਾਸ਼ਨ ਬਣਾ ਵੰਡਣਾ ਵੰਡਣਾ, ਲੇਕਿਨ ਇੱਕ ਅਹ, ਜ਼ਿਆਦਾ ਮੈਂ ਨਹੀਂ ਕਹਿੰਦਾ, ਕੋਈ ਟਾਈਮ ਹੋ ਗਿਆ, ਕਾਫੀ ਦੇਰ ਬੈਠੇ ਆ, ਵੇਟ ਕਰ ਰਹੇ ਜੀ। Thank you so much ਸਾਰੇ ਜਿੰਨੇ ਵੀ ਇੱਥੇ ਸਾਰੇ ਸਾਰੇ ਮਹਿਮਾਨਾਂ ਦਾ, ਸਾਡੇ ਭਰਾਵਾਂ ਦਾ, ਜਿੰਨੇ ਸਾਡੇ ਰਾਸ਼ਨ ਆਏ ਕੋਲ, ਸੌਰੀ ਕਿ ਰਾਸ਼ਨ ਲੈ ਕੇ ਵੇਟ ਵੇਟ ਕਰਨੀ ਪਈ। Thank you so much, thank you.
ਬਹੁਤ ਬਹੁਤ ਸ਼ੁਕਰੀਆ ਕੰਗ ਸਾਹਿਬ, ਕਿਉਂਕਿ ਇੱਕ ਕੁਆਲਿਟੀ ਹੈ ਇਹਨਾਂ 'ਚ, ਜਦੋਂ ਇਹ ਕਹਿੰਦੇ ਨਾ ਮੈਂ ਬੋਲਣਾ, ਤੇ ਬੋਲਦੇ ਬੜੇ ਘੱਟ, ਲਿਮਟ ਦੇ ਵਿੱਚ ਚਾਰ ਗੱਲਾਂ ਕਰਦੇ ਗੱਲ ਖਤਮ ਕਰ ਦਿੰਦੇ ਆ। ਸੋ ਹੁਣ ਮੈਂ ਬੇਨਤੀ ਕਰਾਂਗਾ ਆਪਣੇ ਸਾਹਿਬ, ਆ ਜਾਓ ਕਰਨਾ ਤੁਸੀਂ ਅਸ਼ੀ ਭਾਈ। ਇਹ ਸਨਮਾਨ ਹੈ ਕਿਉਂਕਿ ਸਾਡੇ ਦਿਲ ਦੇ ਵਿੱਚ ਸਨਮਾਨ।
ਭਾਈ ਭਾਈ ਭਾਈ।
ਬਹੁਤ ਬਹੁਤ ਧੰਨਵਾਦੀ ਹੈ ਕਿ ਆਪਣਾ ਕੀਮਤੀ ਸਮਾਂ ਸਾਨੂੰ ਕੱਢਿਆ ਇਸ ਇਵੈਂਟ ਤੇ ਪਹੁੰਚੇ। ਬਹੁਤ ਸ਼ੁਕਰੀਆ। ਕਮਲਜੀਤ ਤੋਂ ਬਾਅਦ ਰਮੀਤ ਜੀ। ਮੈਂ ਨਾਮ ਬੋਲ ਰਿਹਾ ਜੀ, ਵਾਰੀ ਵਾਰੀ ਆ ਜਾਓ, ਕੋਈ ਗੱਲ ਨਹੀਂ, ਆਰਾਮ ਨਾਲ ਆਓ। ਰਮੀਤ।
ਆਓ ਜੀ, ਆਓ। ਇਹ ਕਦੇ ਤੁਹਾਡੀ
ਜਿਹਦਾ ਜਨਮ ਦਿਨ ਅੱਜ, ਇੱਧਰ ਆਓ ਇਹਨਾਂ ਦੇ ਨਾਲ।
ਹਾਂਜੀ ਹਾਂਜੀ, ਠੀਕ ਹੈ।
ਮੈਂ ਕਿੱਥੇ ਆ?
ਵਾਈਟ ਕਰ ਲਈ।
ਸੋ ਅੱਜ ਜਿਹੜਾ ਜੀ ਨੱਬੇਵਾਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ ਹੈ ਲਾਇਨਸ ਕਲੱਬ ਇੰਟਰਨੈਸ਼ਨਲ ਤੇ ਬਾਬਾ ਬਾਲਕ ਨਾਥ ਸੇਵਾ ਸਮਿਤੀ ਫਗਵਾੜਾ ਦੋਨਾਂ ਦੇ ਸਾਂਝੇ ਉਪਰਾਲੇ ਦੇ ਨਾਲ। ਇਹ ਜਿਹੜਾ ਅੱਜ ਅ, ਇਹ ਇੱਕ ਬੜੀ ਵੱਡੀ ਸਮਾਜ ਸੇਵਾ ਹੁੰਦੀ ਹੈ। ਕਹਿੰਦੇ ਕਿਸੇ ਦੇ ਅ, ਪੇਟ ਲਈ ਕਿਸੇ ਨੂੰ ਅੰਨ ਜਿਹੜਾ ਆ, ਕਹਿੰਦੇ ਦਾਨ ਕਰ ਦੇਣਾ ਆਪਣੇ ਆਪ ਦੇ ਵਿੱਚ ਦਾਨ ਤਾਂ ਬੜੇ ਹੈ, ਲੇਕਿਨ ਅ, ਕਹਿੰਦੇ ਹੁੰਦੇ ਆ ਕਿ ਦਾਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਦਾਨ ਆ, ਉਹਨਾਂ ਦਾ ਨਾਮ ਜਿਹੜਾ ਆ, ਜਦੋਂ ਆਪਾਂ ਉਹਨਾਂ ਦੀ ਸਿਫਤ ਕਰੀਏ ਤੇ ਸ਼ਬਦ ਘੱਟ ਪੈ ਜਾਂਦੇ ਆ। ਸੋ ਜ਼ਰੂਰਤਮੰਦਾਂ ਨੂੰ ਦਵਾਈਆਂ ਵੰਡਣੀਆਂ, ਜ਼ਰੂਰਤਮੰਦਾਂ ਨੂੰ ਰਾਸ਼ਨ ਦੇ ਦੇਣਾ, ਜ਼ਰੂਰਤਮੰਦਾਂ ਨੂੰ ਹੋਰ ਲੋੜੀਂਦੀਆਂ ਚੀਜ਼ਾਂ ਦੇ ਦੇਣੀਆਂ, ਇਹ ਬੜੇ ਵੱਡੇ ਜਿਗਰੇ ਵਾਲਾ ਕੰਮ ਹੈ। ਔਰ ਇਹਦੇ ਲਈ ਖਾਸ ਤੌਰ ਤੇ ਮੈਂ ਸ਼ਲਾਘਾ ਕਰਨਾ ਚਾਹੁੰਦੀ ਹਾਂ ਲਾਇਨਸ ਕਲੱਬ ਇੰਟਰਨੈਸ਼ਨਲ ਦੇ ਪ੍ਰਧਾਨ ਗੁਰਦੀਪ ਕੰਗ ਜੀ ਔਰ ਬਾਬਾ ਬਾਲਕ ਨਾਥ ਸੇਵਾ ਸਮਿਤੀ ਦੇ ਨਾਲ ਵੀ ਕੰਗ ਸਾਹਿਬ ਜੁੜੇ ਆ ਔਰ ਇਹਨਾਂ ਦੇ ਨਾਲ ਇਹਨਾਂ ਦੀ ਸਾਰੀ ਟੀਮ ਹੈ। ਖਾਸ ਤੌਰ ਤੇ ਮੇਰੇ ਨਾਲ ਅ, ਭਾਜੀ ਦਾ ਤਾਂ ਖੈਰ ਬੜਾ ਪੁਰਾਣਾ ਰਿਸ਼ਤਾ ਹੈ, ਬੜੀਆਂ ਸਮਾਜ ਸੇਵਾ ਸੰਸਥਾਵਾਂ ਦੇ ਨਾਲ ਇਹ ਜੁੜੇ ਹੋਏ ਆ। ਸੋ ਬਾਕੀ ਕਿਸੇ ਦਾ ਮੈਂ ਜੇ ਨਾਂ ਭੁੱਲ ਗਈ ਹੋਵਾਂ ਤਾਂ ਮੈਂ ਖਾਸ ਤੌਰ ਤੇ, ਹਾਂਜੀ, ਅ, ਬਟਾਲਾ ਤੋਂ ਵੀ ਆਏ ਨੇ।
ਬਟਾਲੇ ਦੇ ਵਿੱਚ ਹੋਏ।
ਤੋ ਸਾਰੇ ਜਿਹੜੇ ਇਸ ਸੰਸਥਾ ਨੂੰ ਸਹਿਯੋਗ ਕਰ ਰਹੇ ਆ, ਮੈਡਮ ਚੰਚਲ ਇੱਥੇ ਮੇਰੇ ਨਾਲ ਹੈ, ਸਾਰਿਆਂ ਨੂੰ ਮੈਂ ਬਹੁਤ ਬਹੁਤ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੀ ਹਾਂ। ਔਰ ਸੱਚੀ ਦੱਸਾਂ, ਸਭ ਤੋਂ ਵੱਧ ਐਪਰੀਸ਼ੀਏਟ ਜਿਹੜਾ ਕਰਨਾ ਬਣਦਾ ਹੈ ਉਹ ਪ੍ਰੈਸ ਨੂੰ। ਮੈਂ ਇਹ ਕਹਿ ਰਹੀ ਹਾਂ ਕਿ ਫਗਵਾੜਾ ਅੱਜ, ਕਿਉਂਕਿ ਜਿੱਥੇ ਜਿੱਥੇ ਮੈਂ, ਸਹੀ ਗੱਲ ਹੈ, ਗਈ ਹਾਂ, ਸਮਾਜ ਸੇਵਾ ਦੇ ਕੰਮ ਸਾਰੇ ਪਾਸੇ ਬਹੁਤ ਜਿਹੜੇ ਆ ਬੜੇ ਲੋਕ ਦਿਲ ਦੇ ਨਾਲ ਕਰਦੇ ਆ। ਕਹਿੰਦੇ ਇਹ ਜਿਹੜੀ ਧਰਤੀ ਹੀ ਇਸੇ ਕਾਰਨ ਖੜੀ ਹੈ ਕਿਉਂਕਿ ਇਸ ਧਰਤੀ ਅਹ, ਤੇ ਜਿਹੜੇ ਹੈ ਉਹ ਦਾਨ ਕਰਨ ਵਾਲੇ, ਪੁੰਨ ਕਰਨ ਵਾਲੇ ਜਿਹੜੇ ਆ ਉਹ ਲੋਕ ਇਸ ਧਰਤੀ ਦੇ ਉੱਪਰ ਆਪਣਾ ਕੰਮ ਕਰੀ ਜਾ ਰਹੇ ਆ। ਬਾਕੀ ਤਾਂ ਚਲੀਏ ਚੀਜ਼ਾਂ ਚੱਲਦੀਆਂ ਰਹਿੰਦੀਆਂ ਆ। ਸੋ ਇਹ ਜਿਹੜਾ ਧਰਮ ਕਰਮ ਦਾ ਜਿਹੜਾ ਕੰਮ ਹੈ, ਇਹ ਜਿਹੜਾ ਨਾਮ ਅਸੀਂ ਜਪਦੇ ਆ, ਇਹ ਬੜੀ ਵੱਡੀ ਚੀਜ਼ ਹੈ। ਔਰ ਜਿੱਥੇ ਜਿੱਥੇ ਮੈਂ ਗਈ ਆ, ਸਾਰੇ ਪਾਸੇ ਜਿਹੜਾ ਆ ਲੋਕ ਇਹ ਕਰਨ ਵਾਲੇ ਮੈਨੂੰ ਬਹੁਤਾਤ ਚ ਮਿਲਦੇ ਆ ਔਰ ਮੈਨੂੰ ਫੰਕਸ਼ਨਸ 'ਤੇ ਜਾਣ ਦਾ ਜਿਹੜਾ ਆ ਇਹ ਸੁਭਾਗਿਆ ਵੀ ਮਿਲਦਾ ਆ। ਔਰ ਉੱਥੇ ਬਤੌਰ ਲੋਕ ਮੈਨੂੰ ਚਲੀਏ ਅਹ, ਪਤਾ ਨਹੀਂ ਹੁੰਦੇ, ਕਹਿੰਦੇ ਤੁਸੀਂ ਇੰਨੇ ਅਹ, ਕ- ਹੈਗੇ ਆ ਉਸ ਚੀਜ਼ ਦੇ ਮਾਲਕ ਜਾਂ ਨਹੀਂ, ਪਰ ਪਰਮਾਤਮਾ ਦੀ ਜਿਹੜੀ ਹੈ ਦਿੱਤੀ ਹੋਈ ਰਹਿਮਤ ਦੇ ਨਾਲ ਮੈਨੂੰ ਸਮਾਜ ਸੇਵਾ ਦੇ ਇਸ ਕੰਮਾਂ ਦੇ ਵਿੱਚ ਉਹਨਾਂ ਨਾਲ ਥੋੜਾ ਜਿਹਾ ਸਹਿਯੋਗ ਕਰਨ ਦਾ ਮੌਕਾ ਮਿਲ ਜਾਂਦਾ। ਪਰ ਮੈਂ ਜਿੱਥੇ ਵੀ ਗਈ ਆ, ਮੈਂ ਸੱਚੀ ਦੱਸਾਂ, ਸਿਫਤ ਦੇ ਕਾਬਿਲ ਜਿਹੜੀ ਆ ਫਗਵਾੜਾ ਦੀ ਪ੍ਰੈਸ ਹੈ। ਮੈਂ ਤਾਂ ਫਗਵਾੜਾ ਦੀ ਪ੍ਰੈਸ ਲਈ ਸਭ ਨੂੰ ਕਹਿੰਦੀ ਇੱਕ ਵਾਰੀ ਕਲੈਪਿੰਗ ਜ਼ਰੂਰ ਕਰੋ।
ਜਿਸ ਤਰੀਕੇ ਦੇ ਨਾਲ ਹਰ ਛੋਟੇ ਫੰਕਸ਼ਨ ਨੂੰ, ਸਮਾਜ ਸੇਵਾ ਦੇ ਕੰਮ ਨੂੰ, ਚਾਹੇ ਖੂਨਦਾਨ ਹੋ ਰਿਹਾ ਹੈ, ਚਾਹੇ ਰਾਸ਼ਨ ਵੰਡ ਸਮਾਗਮ ਹੋ ਰਿਹਾ, ਚਾਹੇ ਕਿਸੇ ਜਗ੍ਹਾ ਦੇ ਉੱਪਰ ਕੱਪੜਿਆਂ ਦਾ ਕਿਤੇ ਦਾਨ ਕੀਤਾ ਜਾ ਰਿਹਾ, ਲੋੜਵੰਦਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ, ਕੋਈ ਧਾਰਮਿਕ ਉਪਲਕਸ਼ ਹੈ, ਸੋ ਇਸ ਚੀਜ਼ ਦੇ ਵਿੱਚ ਪ੍ਰੈਸ ਦੇ ਵੀਰ ਜਿਵੇਂ ਆ ਕੇ ਉਹਨੂੰ ਕਵਰੇਜ ਕਰਦੇ ਹੈ, ਉਸ ਕਵਰੇਜ ਕਰਨ ਦੇ ਨਾਲ ਦੇਖੋ ਜਿਹੜੇ ਤਾਂ ਲੋਕ ਕਰ ਹੀ ਰਹੇ ਆ, ਹੈ ਨਾ, ਆਪਣਾ ਇਸ ਸੇਵਾ ਦੇ ਨਾਲ ਜੁੜੇ ਆ, ਉਹਨਾਂ ਨੂੰ ਤਾਂ ਜਿੱਥੇ ਉਤਸ਼ਾਹ ਮਿਲਦਾ ਹੀ ਮਿਲਦਾ ਆ, ਲੇਕਿਨ ਉਹ ਜਦੋਂ ਚੀਜ਼ ਲੋਕ ਦੂਸਰਿਆਂ ਤੱਕ ਜਾਂਦੀ ਹੈ ਤਾਂ ਉਹ ਜਿਹੜਾ ਆ ਉਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲਦਾ ਆ। ਸੋ ਇਹ ਜਿਹੜਾ ਇੰਨਾ ਸੁੰਦਰ ਆਯੋਜਨ ਹੈ, ਇਸ ਸਾਰੇ ਸੁੰਦਰ ਆਯੋਜਨ ਲਈ ਜਿੱਥੇ ਮੈਂ ਜੋਸ਼ੀਆਂ ਮੰਦਰ, ਖੈਰ ਮੈਨੂੰ ਮੌਕਾ ਮਿਲ ਗਿਆ, ਮੈਂ ਕਦੀ ਆਈ ਨਹੀਂ ਮੰਦਰ ਦੇ ਵਿੱਚ, ਕਿੰਨਾ ਸੁੰਦਰ ਮੰਦਰ ਹੈ ਔਰ ਇਸ ਸੁੰਦਰ ਮੰਦਰ ਨੂੰ ਆਪਣਾ ਚੰਚਲ ਮੈਡਮ ਜਿਹੜੇ ਆ ਉਹ ਕਹਿੰਦੇ ਇਹਨੂੰ ਮੈਨੇਜ ਕਰ ਰਹੇ ਆ, ਇਹਨਾਂ ਨੂੰ ਬਹੁਤ ਬਹੁਤ ਇਸ ਵਾਸਤੇ ਮੇਰੇ ਵੱਲੋਂ ਜਿਹੜਾ ਹੈ, ਅਸੀਂ ਚਲੋ ਐਪਰੀਸ਼ੀਏਟ ਤਾਂ ਨਹੀਂ ਮੈਂ ਕਰਦੀ, ਸੋ ਆਪਣੇ ਵੱਲੋਂ ਫਗਵਾੜਾ ਦੀ ਲੜਕੀ ਹੋਣ ਦੇ ਨਾਤੇ ਤੁਹਾਡਾ ਬੜਾ ਧੰਨਵਾਦ। ਇੰਨਾ ਸੁੰਦਰ ਮੰਦਰ ਹੈ ਔਰ ਜਿਹੜੇ ਇਸ ਮੰਦਰ ਦੇ ਨਾਲ ਜੁੜੇ ਹੋਏ ਆ ਉਸ ਕਮੇਟੀ ਨੂੰ ਵੀ ਬਹੁਤ ਬਹੁਤ ਮੈਂ ਉਹਨਾਂ ਦੀ ਸ਼ਲਾਘਾ ਕਰਦੀ ਹਾਂ। ਔਰ ਇਸ ਮੰਦਰ ਦੇ ਵਿੱਚ ਆ ਕੇ ਇੰਨੀ ਸੁੰਦਰ ਜਗ੍ਹਾ ਦੇ ਉੱਪਰ ਇੰਨਾ ਜਿਹੜਾ ਅੱਛਾ ਆਯੋਜਨ ਹੈ, ਇੰਨਾ ਜਿਹਨੂੰ ਕਹਿ ਸਕਦੇ ਹਾਂ ਕਿ ਪੁੰਨ ਵਾਲਾ ਜਿਹੜਾ ਕੰਮ ਆ, ਉਹਦੇ ਲਈ ਮੈਂ ਗੁਰਦੀਪ ਕੰਗ ਜੀ, ਉਹਨਾਂ ਦੀ ਸਾਰੀ ਟੀਮ, ਲਾਇਨਸ ਕਲੱਬ ਇੰਟਰਨੈਸ਼ਨਲ, ਬਾਬਾ ਬਾਲਕ ਨਾਥ ਸੇਵਾ ਸੰਮਤੀ, ਸਾਰਿਆਂ ਦਾ ਐਜ਼ ਆਫੀਸਰ ਤਾਂ ਸ਼ਾਇਦ ਐਪਰੀਸ਼ੀਏਟ ਕਰਦੀ ਹਾਂ, ਲੇਕਿਨ ਫਗਵਾੜਾ ਦੀ ਬੇਟੀ ਹੋਣ ਦੇ ਨਾਤੇ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਸੋ ਜੈ ਮਾਤਾ ਦੀ।
ਲਾਇਨ ਗੁਰਦੀਪ ਸਿੰਘ ਕੰਗ ਜੀ, ਉਹਨਾਂ ਵੱਲੋਂ ਅੱਜ ਨੱਬੇਵੇਂ ਵਾਰਸ਼ਿਕ ਜਿਹੜਾ ਰਾਸ਼ਨ ਵੰਡ ਸਮਾਰੋਹ ਆ, ਉੱਤੇ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਂ ਸਭ ਤੋਂ ਪਹਿਲਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਹੀ ਉਹਨਾਂ ਦੇ ਇਸ ਕੰਮ ਦੀ ਪੂਰੀ ਮਤਲਬ ਐਪਰੀਸ਼ੀਏਸ਼ਨ ਦੇਣਾ ਕਿ ਜਿੱਦਾਂ ਦਾ ਉਹ ਕੰਮ ਕਰਦੇ ਨੇ, ਨੱਬੇ ਮਹੀਨੇ ਲਗਾਤਾਰ ਰਾਸ਼ਨ ਦੇਣਾ ਇੱਕ ਛੋਟਾ ਟਾਸਕ ਨਹੀਂ ਹੈ ਤੇ ਜਿਹੜੇ ਨੀਡੀ ਨੂੰ ਜਿਹੜਾ ਰਾਸ਼ਨ ਜਾਂਦਾ ਹੈ, ਬੜਾ ਵੱਡਾ ਪੁੰਨ ਦਾ ਕੰਮ ਹੈ। ਮੈਂ ਇਹਨਾਂ ਦੀ ਸੰਸਥਾ ਨੂੰ ਵੀ, ਬਾਬਾ ਬਾਲਕ ਨਾਥ ਸੇਵਾ ਸੰਮਤੀ, ਉਹ ਸਾਰੀ ਸੰਸਥਾ ਨੂੰ ਵੀ ਮੈਂ ਪ੍ਰਭੂ ਚਾਹੁੰਦਾ ਹੋਰ ਬਲ ਦੇਵੇ ਕਿ ਹੋਰ ਵਧੀਆ ਕੰਮ ਕਰ ਸਕਣ ਤੇ ਲਾਇਨਿਜ਼ਮ ਦਾ ਨਾਮ ਵੀ ਹੋਰ ਵਧਾਉਣ। ਤੇ ਮੈਂ ਲਾਇਨ ਰਜੀਵ ਇੱਕ ਜੀਐਮਟੀ ਕੋਆਰਡੀਨੇਟਰ, ਮੈਂ ਐਜ਼ ਏ ਮੈਂ ਸਮਝਦਾ ਕਿ ਕੰਗ ਸਾਹਿਬ ਦੇ ਜਿਹੜੇ ਉਪਰਾਲੇ ਨੇ ਬਹੁਤ ਅੱਛੇ ਨੇ ਲਾਇਨਿਜ਼ਮ ਦੇ ਵਿੱਚ ਵੀ, ਤੇ ਇਹਨਾਂ ਦੀ ਸੇਵਾ ਦੇ ਕੰਮ ਇਦਾਂ ਹੀ ਕਰਦੇ ਰਹਿਣ, ਡਿਸਟ੍ਰਿਕਟ ਦੇ ਵਿੱਚ ਹੋਰ ਆਪਣਾ ਨਾਮ ਉੱਚਾ ਕਰਨ। ਇਹਨਾਂ ਕੋਲ ਇਸ ਵੇਲੇ ਡਿਸਟ੍ਰਿਕਟ ਚੇਅਰਮੈਨ ਹੀ ਹੈ ਪੀਸ ਆਫ ਪੀਸ ਪੋਸਟ, ਤੇ ਮੈਂ ਉਹਦੀ ਵੀ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਛੇ ਕੰਮ ਵੇਖ ਕੇ ਹੀ ਪੋਸਟ ਮਿਲਦੀ ਹੈ, ਤੇ ਇਹ ਇਦਾਂ ਹੀ ਸਾਡੇ ਨਾਲ ਮਿਲ ਕੇ ਕੰਮ ਕਰਦੇ ਰਹਿਣ ਤੇ ਲਾਈਨ ਦਾ ਨਾਮ ਹੋਰ ਵਧਾਉਣ। Thank you ਜੀ।
ਅੱਜ ਬਾਬਾ ਬਾਲਕ ਨਾਥ ਸੇਵਾ ਸੰਮਤੀ ਵੱਲੋਂ ਅੱਜ ਔਰ ਲਾਇਨਸ ਇੰਟਰਨੈਸ਼ਨਲ ਸਾਡੇ ਅਹ, ਜਿਹੜਾ ਅੱਜ ਨੱਬੇ ਵਾਂ ਰਾਸ਼ਨ ਵੰਡ ਸਮਾ- ਸਮਾਗਮ ਅੱਜ ਜੋਸ਼ੀਆਂ ਮਲੇ ਮਾਤਾ ਮੰਦਰ ਕੀ- ਅਹ, ਬੰਦ ਕਰਾ ਰਹੇ ਹਾਂ। ਇਹ ਸਾਡਾ ਅੱਜ ਦੇ ਮੁੱਖ ਮਹਿਮਾਨ ਅਹ, ਸਾਡੇ ਮੇਰੇ ਭਰਾ ਸਾਡੇ ਸ਼- ਸ੍ਰੀ ਰਜੀਵ ਬਿੱਗ ਜੀ ਬਟਾਲੇ ਤੋਂ ਸਾਡੇ ਸਪੈਸ਼ਲ ਆਸ਼ੀਰਵਾਦ ਦੇਣ ਲਈ ਸਾਡੇ ਇੱਥੇ ਅ, ਆਏ ਆ। ਅੱਜ ਇਹਨਾਂ ਨੇ ਆਪਣੇ ਹੱਥਾਂ ਨਾਲ ਸ਼ੁਰੂਆਤ ਕੀਤੀ।
ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡਾ ਸਾਡੇ ਭਰਾ ਖੜ੍ਹਦੇ ਆ, ਨਾਲ ਖੜ੍ਹਦੇ ਆ, ਸਾਡੇ ਪੂਰੇ ਫਗਵਾੜੇ ਸ਼ਹਿਰ ਦੇ ਜਿਹਨਾਂ ਨੂੰ ਅਸੀਂ ਅਹ, ਬੁਲਾਉਂਦੇ ਆ, ਸਾਰੇ ਇੱਥੇ ਆਉਂਦੇ ਆ। ਸੋ ਤੁਹਾਡੇ ਮਾਧਿਅਮ ਤੋਂ ਇਹੀ ਵੀ ਅਪੀਲ ਕਰਦੇ ਹਾਂ ਅਸੀਂ ਤਾਂ ਕਿ ਦੇਖੋ ਜੀ, ਸਾਡਾ ਸਮਾਜ ਸੇਵਾ ਕਰਨਾ ਸਾਡਾ ਹਰ ਇੱਕ ਦਾ ਬੰਦਾ ਫਰਜ਼ ਹੈ। ਜਿੰਨਾ ਹੋ ਸਕਦਾ ਆਪਾਂ ਆਪਣੇ ਕਮਾਈ ਚੋਂ ਦਸਵੰਧ ਕੱਢ ਕੇ ਕਿਸੇ ਨੂੰ ਵੀ ਅਹ, ਜ਼ਰੂਰਤਮੰਦ ਹੈਲਪ ਬੰਦੇ ਹੈਲਪ ਕਰਨੀ ਆ। ਇਹ ਜ਼ਰੂਰੀ ਰਾਸ਼ਨ ਵੰਡੇ ਸਾਡੀ ਸਾਡੀ ਸੰਸਥਾ ਜਿਹੜੀ ਹੈਗੀ ਹੈ ਰਾਸ਼ਨ ਵੰਡੇ ਤੇ ਬਾਕੀ ਚਾਹੇ ਕਿਸੇ ਜ਼ਰੂਰਤਮੰਦ ਦਵਾਈਆਂ ਦੀ ਲੋੜ ਹੈ ਜਾਂ ਕਿ ਮੈਂ ਲੜਕੀ ਦੀ ਸ਼ਾਦੀ ਦੀ ਜ਼ਰੂਰਤ ਹੈ ਜਾਂ ਜਿੱਦਾਂ ਵੀ ਜਿਹਨੂੰ ਜ਼ਰੂਰਤ ਹੈ ਉਹਦੀ ਉਨੀ ਅਸੀਂ ਹੈਲਪ ਕਰਦੇ ਹਾਂ। ਸੋ ਇੱਕ ਵਾਰ ਫਿਰ ਇੱਥੇ ਸਾਡੇ ਮੰਦਰ ਆਉਣ ਤੇ ਸਾਡੇ ਮੰਦਰ ਪ੍ਰਧਾਨ ਚੰਚਲ ਸੇਠ ਜੀ ਖੜੇ ਹਨ, ਜਿਹਨੇ ਅਹ, ਸਾਨੂੰ ਇਹਨਾਂ ਦਾ ਪੂਰਾ ਆਸ਼ੀਰਵਾਦ ਹੈ। ਨਾਲ ਸਾਡੇ ਕਿੱਟੀ ਬਸਰਾ ਜੀ, ਉਹਨਾਂ ਦਾ ਵੀ ਆਸ਼ੀਰਵਾਦ, ਨਾਲ ਸਾਡਾ ਵੀ ਆਸ਼ੀਰਵਾਦ ਹੈ। ਔਰ
ਗੁਰਦੀਪ ਕੰਗ ਜੀ, ਲਗਾਤਾਰ ਨੱਬੇ ਮਹੀਨੇ ਤੋਂ ਇੱਕ ਇਹੋ ਜਿਹਾ ਪ੍ਰੋਜੈਕਟ ਜਿਹੜਾ ਕਿ ਵੀਹ ਘਰਾਂ ਦੇ ਵਿੱਚ ਰਾਸ਼ਨ ਪੂਰਾ ਮਹੀਨੇ ਦਾ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ, ਐਡਾ ਲੰਬਾ ਸਫ਼ਰ ਤੇ ਇੰਨੀ ਇਹਨੂੰ ਸੰਭਾਲਣਾ, ਸਾਂਭ ਕਰਨਾ, ਕਿੱਦਾਂ ਇਕੱਲੇ ਕਰ ਸਕਦੇ?
ਜੀ ਜੀ ਸਰ, ਕੱਲਾ ਤਾਂ ਨਹੀਂ, ਬਾਬਾ ਜੀ ਬਾਬਾ ਜੀ ਸਾਡੇ ਦੇ ਆਸ਼ੀਰਵਾਦ ਵਿੱਚ ਪੂਰਾ ਸਾਡੀ ਪੂਰੀ ਫੈਮਿਲੀ ਹੈ। ਔਰ ਮੈਂ ਨਾ ਸਾਡੇ ਪੂਰੇ ਸੰਤ ਸਾਡੇ ਧਰਮਨ ਨਿਚਲ ਜੀ, ਬੇਟਾ ਬਿੱਟੂ ਜੀ, ਕੇ ਕੇ ਸ਼ਰਮਾ ਜੀ ਔਰ ਪੂਰੇ ਸਾਡੇ ਮੈਂਬਰ ਜਿੰਨੇ ਸਭਾ ਸਾਡੇ ਨਾਲ ਚੱਲਦੇ ਆ। ਔਰ ਸਭ ਤੋਂ ਵੱਡਾ ਮੇਰੇ ਅੱਜ ਸਾਡੇ ਕਜ਼ਨ ਮੇਰੇ ਕਜ਼ਨ ਬ੍ਰਦਰ ਰਾਣਾ ਜੀ ਕੁਲਸਮੀਆ ਮਨੀਲੇ ਤੋਂ ਆਏ ਆ, ਉਹਨਾਂ ਦਾ ਵੀ ਯੋਗਦਾਨ ਹਮੇਸ਼ਾ ਰਹਿੰਦਾ। ਔਰ ਮੇਰੇ ਭਰਾ ਜਿਹੜੇ ਸਾਡੇ ਫਿਲਪਾਈਨ ਰਹਿੰਦੇ ਆ ਔਰ ਮੇਰੇ ਸਿਸਟਰ ਕੈਨੇਡਾ, ਉਹ ਵੀ ਸਾਨੂੰ ਹਮੇਸ਼ਾ ਮੇਰੀ ਹੈਲਪ ਕਰਦੇ ਆ ਕਿ ਜਿੰਨੀ ਵੱਧ ਤੋਂ ਸਮਾਜ ਸੇਵਾ ਕਰ ਸਕਦੇ ਕਰੀਏ। ਔਰ ਸ਼ਹਿਰ ਵਾਸੀਆਂ ਦੇ ਕਈ ਬੰਦੇ ਸਾਡੇ ਹੈਗੇ ਪਰਸਨ ਸਾਨੂੰ ਜਿਹਨਾਂ ਸਾਨੂੰ ਹੈਲਪ ਨਾਲ ਮਿਲਦੀ ਹੈ ਜੀ। ਔਰ ਸਾਰੇ ਸਹਿਯੋਗ ਨਾਲ ਅਸੀਂ ਕਰਦੇ ਹਾਂ। ਮੈਂ ਇਕੱਲਾ ਕੁਛ ਨਹੀਂ ਕਰਦਾ, ਕਰਨ ਵਾਲੇ ਬਾਬਾ ਜੀ ਕਰਾਉਣ ਵਾਲੇ। ਅਸੀਂ ਜਿੰਨਾ ਸਾਨੂੰ ਕ- ਕਹਿਣਗੇ, ਅੱਜ ਨੱਬੇ ਹੋਇਆ, ਸੌ ਵੀ ਹੋਗਾ, ਦੋ ਸੌ ਵੀ ਹੋਗਾ ਜੀ, ਬਸ ਉਹਨਾਂ ਦੇ ਆਸ਼ੀਰਵਾਦ ਨਾਲ।
ਲਗਾਤਾਰ ਕੰਗ ਜੀ ਦੇਖਿਆ ਜਾਂਦਾ ਹੈ, ਕਦੇ ਤੁਸੀਂ ਕਿਸੇ ਨੂੰ ਰਾਸ਼ਨ ਵੰਡ ਰਹੇ ਹੋ, ਕਦੇ ਵਿਆਹ ਦੇ ਵਿੱਚ ਸਮਾਨ ਭੇਟ ਕਰ ਰਹੇ ਹੋ, ਕਿਸੇ ਨੂੰ ਲੋੜਵੰਦ ਲਈ ਫੀਸਾਂ ਦੇ ਰਹੇ ਹੋ। ਇਹ ਕਿੱਦਾਂ ਉਪਰਾਲੇ ਇੱਦਾਂ ਦੇ ਕਿੱਦਾਂ ਤੁਹਾਡੇ ਦਿਮਾਗ 'ਚ ਆਉਂਦੇ ਜਾ ਕੇ ਸਮਾਜ ਸੇਵਾ ਦੇ ਖੇਤਰ 'ਚ ਤੁਸੀਂ ਇੱਦਾਂ ਰੁੱਝੇ ਪਏ ਆ ਕਿ ਬਸ ਇੱਕ ਕੰਗ ਹੀ ਆ ਫਗਵਾੜਾ ਦੇ ਵਿੱਚ?
ਸਰ, ਇੱਕ ਅਹ, ਕਹਿੰਦੇ ਬੰਦੇ ਨੂੰ ਮਾੜਾ ਟਾਈਮ ਕਦੇ ਭੁੱਲਣਾ ਚਾਹੀਦਾ ਜੀ। ਅਸੀਂ ਬ- ਬਹੁਤ ਅਹ, ਮਾੜਾ ਟਾਈਮ, ਚੰਗਾ ਟਾਈਮ ਬਹੁਤ ਦੇਖਿਆ, ਮਾੜਾ ਟਾਈਮ ਬਹੁਤ ਦੇਖਿਆ। ਇਸ ਕਰਕੇ ਆਪਾਂ ਆਪਣਾ ਟਾਈਮ ਜ਼ਿਆਦਾ ਹੈ, ਜਿੰਨਾ ਕੁ ਹੋ ਸਕਦਾ ਆਪਾਂ ਤੋਂ ਹੈਲਪ ਕਰਕੇ ਹੈਲਪ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
ਤੁਹਾਡਾ ਸਾਡੇ ਟਾਈਮ ਕੱਢ ਕੇ ਆਏ ਆ, ਲੇਟ ਹੋ ਗਿਆ, ਚਲੋ ਮੇਰੇ ਵੀ ਸਾਨੂੰ ਆਸ਼ੀਰਵਾਦ ਦੇਣ ਆਏ ਆ। ਔਰ ਇੱਕ ਇਹ ਵੀ ਕਹਿ ਗਿਆ ਜਦ ਡੀਸੀ ਸਾਹਿਬ ਬਣਨਾ ਇਹਨਾਂ ਨੇ, ਫਿਰ ਵੀ ਸਾਡਾ ਮੰਦਰ ਦੇ ਇੱਥੇ ਆਸ਼ੀਰਵਾਦ ਦੇਣ ਜੀ। ਸਾਡੇ ਮੰਦਰ ਦੇ ਖੜ ਕੇ ਇਹੀ ਆ ਜਾਂਦੇ ਜਾਂਦੇ ਡੀਸੀ ਸਾਹਿਬ ਸਾਡੇ ਬਣਨ, ਸਾਡੇ ਸਾਡੇ ਸ਼ਹਿਰ ਦਾ ਮਾਣ ਵਧੇ ਔਰ ਵਧੇ, ਸਾਨੂੰ ਵੀ ਬਸ ਸਾਡੀ ਭੈਣ ਡੀਸੀ ਸਾਹਿਬ ਬਣ ਗਿਆ। ਔਰ ਇਹੀ ਭਗਵਾਨ ਤੋਂ ਆਸ ਕਰਦੇ ਹਾਂ ਕਿ ਜਲਦੀ ਸਾਡੇ
ਚਲਿਏ, ਮੈਂ ਤਾਂ ਇਹ ਚੀਜ਼ ਮੰਨਦੀ ਹਾਂ ਕਿ ਮੈਂ ਚਾਹੇ ਐਸਡੀਐਮ ਰਹੀ ਹਾਂ ਫਗਵਾੜਾ 'ਚ, ਠੀਕ ਹੈ, ਚਾਹੇ ਮੈਂ ਇੱਥੇ ਕਾਰਪੋਰੇਸ਼ਨ 'ਚ ਕੰਮ ਕੀਤਾ, ਚਾਹੇ ਬਦਲ ਕੇ ਦੂਸਰੇ ਜ਼ਿਲ੍ਹੇ ਦੇ ਵਿੱਚ ਵੀ ਗਈ ਹਾਂ, ਫਗਵਾੜਾ ਦੇ ਜਿੰਨੇ ਲੋਕ ਹੈ, ਚਾਹੇ ਮੈਂ ਸਾਰਿਆਂ ਦੀ ਗੱਲ ਕਰਦੀ ਹਾਂ, ਚਾਹੇ ਸਮਾਜ ਸੇਵਾ ਦੇ ਨਾਲ ਜੁੜੇ ਹੋਏ ਆ, ਤੁਸੀਂ ਸਾਰੇ ਕਿਸੇ ਵੀ ਸੰਸਥਾ ਦੇ ਨਾਲ ਜੁੜੇ ਆ, ਤੁਸੀਂ ਮੈਨੂੰ ਐਦਾਂ ਹੀ ਪਿਆਰ ਦਿੱਤਾ ਹੈ ਕਿ ਮੈਂ ਆਪਣੇ ਆਪ ਨੂੰ ਹਮੇਸ਼ਾ ਡੀਸੀ ਹੀ ਸਮਝਿਆ ਆ। So thank you very much ਜੀ। ਜੀ ਜੀ ਇਹ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਏਂ।
ਆਜੋ ਬੱਸਾ ਹੋ ਜੀ, ਇੱਧਰ ਆ ਜਾਓ।